ਇੱਕ ਸਮੇਂ ਦੀ ਗੱਲ ਹੈ, ਇੱਕ ਗਰੀਬ ਵਿਧਵਾ ਜਨਾਨੀ ਆਪਣੇ ਪੁੱਤਰ ਦੇ ਨਾਲ ਰਹਿੰਦੀ ਸੀ। ਉਸ ਦਾ ਬੇਟਾ ਜੈਕ ਕੰਮ ਨਹੀਂ ਕਰਦਾ ਸੀ ਕਿਉਂਕਿ ਉਹ ਬਹੁਤ ਆਲਸੀ ਸੀ। ਇਸੇ ਵਜ੍ਹਾ ਕਰਕੇ ਉਹਨਾਂ ਦੇ ਕੋਲ ਪੈਸੇ ਨਹੀਂ ਹੁੰਦੇ ਸੀ।
ਮਾਂ, ਖਾਣ ਲਈ ਕੁਝ ਹੈ? ਮੈਨੂੰ ਭੁੱਖ ਲੱਗੀ ਹੈ।
ਦਿਨ ਗੁਜ਼ਰਦੇ ਗਏ, ਉਹ ਲੋਕ ਹੋਰ ਗਰੀਬ ਹੁੰਦੇ ਗਏ। ਇੱਕ ਵਕਤ ਆਇਆ ਜਦ ਉਹਨਾਂ ਨੂੰ ਆਪਣੀ ਗਾਂ ਮਿਲਕ ਵਾਈਟ ਵੀ ਵੇਚਣੀ ਪਈ ਕਿਉਂਕਿ ਉਹ ਉਹਨੂੰ ਖਾਣ ਲਈ ਵੀ ਨਹੀਂ ਦੇ ਪਾ ਰਹੇ ਸੀ। ਜੈਕ ਦੀ ਮਾਂ ਨੇ ਉਸ ਨੂੰ ਕਿਹਾ ਕਿ ਗਾਂ ਨੂੰ ਬਾਜ਼ਾਰ ਵਿੱਚ ਜਾ ਕੇ ਸਭ ਤੋਂ ਉੱਚੇ ਮੁੱਲ ਤੇ ਵੇਚੀਂ, ਸ਼ਾਇਦ ਫਿਰ ਉਹ ਖਾਣ ਦੇ ਲਈ ਕੁਝ ਖਰੀਦ ਸਕਣ। ਬਾਜ਼ਾਰ ਜਾਂਦੇ ਟਾਈਮ ਜੈਕ ਨੂੰ ਇੱਕ ਅਜੀਬ ਵਿਖਣ ਵਾਲਾ ਬੁੱਢਾ ਮਿਲਿਆ। ਉਸ ਬੁੱਢੇ ਆਦਮੀ ਨੇ ਗਾਂ ਦੇ ਵੱਲ ਵੇਖਿਆ ਅਤੇ ਜੈਕ ਨੂੰ ਕਿਹਾ।
ਹੈਲੋ ਮੇਰੇ ਬੱਚੇ, ਜੇ ਤੂੰ ਮੈਨੂੰ ਆਪਣੀ ਗਾਂ ਦੇਵੇਂਗਾ ਤਾਂ ਮੈਂ ਤੈਨੂੰ ਉਹਦੇ ਬਦਲੇ ਬਹੁਤ ਹੀ ਕੀਮਤੀ ਚੀਜ਼ ਦੇਵਾਂਗਾ।
ਜੈਕ ਇਹ ਸੁਣ ਕੇ ਕਾਫੀ ਖੁਸ਼ ਹੋਇਆ। ਬੁੱਢੇ ਆਦਮੀ ਨੇ ਪੰਜ ਬੀਨਸ ਆਪਣੀ ਜੇਬ ਤੋਂ ਕੱਢੀਆਂ।
ਬੀਨਸ?
ਪਰ ਇਹ ਜਾਦੂਈ ਬੀਨਸ ਹਨ।
ਜੈਕ ਨੂੰ ਉਹਦੇ ਤੇ ਪਹਿਲਾਂ ਤਾਂ ਵਿਸ਼ਵਾਸ ਨਹੀਂ ਹੋਇਆ, ਪਰ ਉਸ ਬੁੱਢੇ ਆਦਮੀ ਨੇ ਜ਼ੋਰ ਦੇ ਕੇ ਕਿਹਾ।
ਸੁਣ ਮੇਰੇ ਬੱਚੇ, ਤੂੰ ਇੱਕ ਤੇਜ਼ ਤੇ ਹੁਸ਼ਿਆਰ ਮੁੰਡਾ ਹੈ। ਇਹ ਜਾਦੂਈ ਬੀਨਸ ਲੈ ਲੈ, ਤੈਨੂੰ ਪਛਤਾਵਾ ਨਹੀਂ ਹੋਏਗਾ। ਮੇਰੀ ਗੱਲ ਮੰਨ ਲੈ।
ਜੈਕ ਨੇ ਉਹਦੇ ਤੇ ਵਿਸ਼ਵਾਸ ਕੀਤਾ ਅਤੇ ਉਹਨਾਂ ਜਾਦੂਈ ਬੀਨਸ ਦੇ ਬਦਲੇ ਆਪਣੀ ਗਾਂ ਮਿਲਕ ਵਾਈਟ ਉਹਨੂੰ ਦੇ ਦਿੱਤੀ। ਆਪਣੇ ਕੰਮ ਤੋਂ ਖੁਸ਼ ਹੋ ਕੇ ਜੈਕ ਘਰ ਵੱਲ ਦੌੜਿਆ।
ਮਾਂ, ਵੇਖ ਮੈਂ ਕੀ ਲਿਆਇਆ ਹਾਂ।
ਜੈਕ ਨੂੰ ਇੰਨਾ ਖੁਸ਼ ਵੇਖ ਕੇ ਉਹਦੀ ਮਾਂ ਨੂੰ ਇਹ ਲੱਗਿਆ ਕਿ ਉਹ ਗਾਂ ਨੂੰ ਬਹੁਤ ਹੀ ਚੰਗੇ ਮੁੱਲ ਤੇ ਵੇਚ ਕੇ ਆਇਆ ਹੈ। ਜਦੋਂ ਜੈਕ ਨੇ ਆਪਣੀ ਮਾਂ ਨੂੰ ਜਾਦੂਈ ਬੀਨਸ ਵਿਖਾਈਆਂ ਤਾਂ ਉਹ ਨਾਰਾਜ਼ ਹੋ ਗਈ। ਉਹਨੇ ਉਹਨਾਂ ਜਾਦੂਈ ਬੀਨਸ ਨੂੰ ਗਾਰਡਨ ਵਿੱਚ ਸੁੱਟ ਦਿੱਤਾ ਅਤੇ ਜੈਕ ਨੂੰ ਆਪਣੇ ਕਮਰੇ ਵਿੱਚ ਜਾਣ ਦੇ ਲਈ ਕਿਹਾ। ਤੂੰ ਆਪਣੇ ਕਮਰੇ ਵਿੱਚ ਹੀ ਰਹੇਂਗਾ ਜਦ ਤੱਕ ਮੈਂ ਤੈਨੂੰ ਬਾਹਰ ਆਉਣ ਦੇ ਲਈ ਨਹੀਂ ਕਹਿੰਦੀ, ਤੇ ਅੱਜ ਤੈਨੂੰ ਕੋਈ ਖਾਣਾ ਨਹੀਂ ਮਿਲੇਗਾ। ਸਵੇਰੇ ਜੈਕ ਨੇ ਆਪਣੀ ਬਾਰੀ ਤੋਂ ਬਾਹਰ ਝਾਂਕਿਆ ਤਾਂ ਉਹ ਹੈਰਾਨ ਹੋ ਗਿਆ। ਉਹਦੇ ਕਮਰੇ ਦੀ ਬਾਰੀ ਤੋਂ ਉਹਨੇ ਵੇਖਿਆ ਕਿ ਇੱਕ ਪੌਦਾ ਬਹੁਤ ਤੇਜ਼ੀ ਨਾਲ ਵਧ ਰਿਹਾ ਸੀ।
ਇਹ ਨਾ ਤਾਂ ਕੋਈ ਸਧਾਰਨ ਪੇੜ ਸੀ ਤੇ ਨਾ ਹੀ ਕੋਈ ਫੁੱਲ। ਇਹ ਜਾਦੂਈ ਬੀਨਸ ਦਾ ਪੇੜ ਸੀ। ਜੈਕ ਨੇ ਉਸ ਵੱਡੇ ਬੀਨ ਦੇ ਪੇੜ ਤੇ ਛਾਲ ਮਾਰੀ ਤੇ ਉਹਦੇ ਟੇਢੇ-ਮੇਢੇ ਪੱਤਿਆਂ ਤੇ ਪੌੜੀਆਂ ਦੀ ਤਰ੍ਹਾਂ ਚੜ੍ਹਨ ਲੱਗਾ। ਕੁਝ ਦੇਰ ਚੜ੍ਹਨ ਤੋਂ ਬਾਅਦ ਉਹਨੇ ਆਪਣੇ ਆਪ ਨੂੰ ਇੱਕ ਅਜੀਬ ਜਗ੍ਹਾ ਤੇ ਪਾਇਆ। ਉੱਥੇ ਸਭ ਕੁਝ ਵੱਡਾ ਸੀ। ਉਹਨੇ ਇੱਕ ਫੁੱਲਾਂ ਨਾਲ ਭਰਿਆ ਰਸਤਾ ਵੇਖਿਆ, ਜਿਸ ਦੇ ਕਿਨਾਰੇ ਤੇ ਇੱਕ ਵੱਡਾ ਜਿਹਾ ਘਰ ਸੀ। ਜੈਕ ਉਸ ਘਰ ਦੇ ਵੱਲ ਪਹੁੰਚਿਆ ਅਤੇ ਉਹਨੇ ਬੂਹਾ ਖੜਕਾਇਆ। ਇੱਕ ਵੱਡੀ ਜਿਹੀ ਜਨਾਨੀ ਨੇ ਅੰਦਰੋਂ ਜਵਾਬ ਦਿੱਤਾ।
ਅ, ਉਹ ਮੈਂ ਤੁਹਾਡੇ ਤੋਂ ਪੁੱਛਣ ਵਾਲਾ ਸੀ ਕਿ ਤੁਹਾਡੇ ਕੋਲ ਖਾਣ ਲਈ ਕੁਝ ਹੈ?
ਹਾਂ ਹੈਗਾ, ਪਰ ਤੈਨੂੰ ਮੇਰੇ ਘਰ ਵਾਲੇ ਦੇ ਆਉਣ ਤੋਂ ਪਹਿਲਾਂ ਇੱਥੋਂ ਜਾਣਾ ਪਵੇਗਾ, ਕਿਉਂਕਿ ਮੇਰੇ ਘਰ ਵਾਲੇ ਨੂੰ ਨਿੱਕੇ ਬੱਚੇ ਬਹੁਤ ਪਸੰਦ ਹਨ ਅਤੇ ਉਹ ਉਹਨਾਂ ਨੂੰ ਖਾ ਜਾਂਦਾ ਹੈ। ਜੈਕ ਬਹੁਤ ਡਰਿਆ ਹੋਇਆ ਸੀ, ਪਰ ਓਨਾ ਹੀ ਭੁੱਖਾ ਵੀ ਸੀ। ਜਿਵੇਂ ਹੀ ਉਹ ਕੁਝ ਖਾਣ ਦੇ ਲਈ ਟੇਬਲ ਤੇ ਬੈਠਿਆ, ਉਹਨੇ ਸੁਣਿਆ ਕਿ ਕੋਈ ਗਹਿਰੀ ਆਵਾਜ਼ ਵਿੱਚ ਬਾਹਰ ਗੱਲਾਂ ਕਰ ਰਿਹਾ ਸੀ।
ਮੈਨੂੰ ਬੱਚੇ ਦੀ ਖੁਸ਼ਬੂ ਆ ਰਹੀ ਹੈ। ਕੱਚਾ ਜਾਂ ਪੱਕਾ, ਕਿਹੋ ਜਿਹਾ ਵੀ ਹੋਵੇ, ਮੈਂ ਉਹਨੂੰ ਲੱਭ ਕੇ ਰਹਾਂਗਾ।
ਉਸ ਜਨਾਨੀ ਨੇ ਜੈਕ ਨੂੰ ਆਵਾਜ਼ ਦਿੱਤੀ। ਹੁਣੇ ਇਸੇ ਵੇਲੇ ਜਾ ਕੇ ਅਵਨ ਵਿੱਚ ਲੁਕ ਜਾ, ਨਿੱਕੇ ਬੱਚੇ। ਜੈਕ ਅਵਨ ਵਿੱਚ ਜਾ ਕੇ ਲੁਕ ਗਿਆ। ਉਹ ਰਾਖਸ਼ ਕਿਚਨ ਵਿੱਚ ਜਾ ਕੇ ਸੁੰਘਣ ਲੱਗਿਆ।
ਮੈਨੂੰ ਬੱਚੇ ਦੀ ਖੁਸ਼ਬੂ ਆ ਰਹੀ ਹੈ।
ਤੁਸੀਂ ਕੀ ਕਹਿ ਰਹੇ ਹੋ ਜੀ? ਸ਼ਾਇਦ ਤੁਹਾਨੂੰ ਉਸ ਮੀਟ ਦੀ ਖੁਸ਼ਬੂ ਆ ਰਹੀ ਹੈ ਜਿਹੜਾ ਮੈਂ ਕੱਲ੍ਹ ਬਿੱਲੀ ਨੂੰ ਖਵਾਇਆ ਸੀ। ਖਾਣਾ ਹੋ ਜਾਣ ਤੋਂ ਬਾਅਦ ਉਹ ਰਾਖਸ਼ ਆਪਣੇ ਸੋਨੇ ਦੇ ਸਿੱਕੇ ਗਿਣਨ ਲੱਗਾ। ਕੁਝ ਚਿਰ ਬਾਅਦ ਉਹ ਗਿਣਦੇ-ਗਿਣਦੇ ਥੱਕ ਗਿਆ ਅਤੇ ਸੌਂ ਗਿਆ। ਜੈਕ ਅਵਨ ਵਿੱਚੋਂ ਬਾਹਰ ਆਇਆ ਤੇ ਉਹਨੇ ਸੋਨੇ ਦਾ ਬੈਗ ਲੈ ਲਿਆ। ਉਹਨੇ ਬੈਗ ਨੂੰ ਬੀਨ ਦੇ ਪੇੜ ਦੇ ਥੱਲੇ ਸੁੱਟਿਆ ਅਤੇ ਉਹ ਪੇੜ ਤੋਂ ਥੱਲੇ ਉਤਰਨ ਲੱਗਾ। ਉਹਨੇ ਸੋਨੇ ਦੇ ਭਰੇ ਬੈਗ ਨੂੰ ਚੱਕਿਆ ਅਤੇ ਘਰ ਦੇ ਅੰਦਰ ਦੌੜਦਾ ਹੋਇਆ ਗਿਆ।
ਜੈਕ ਦੀ ਮਾਂ ਨੇ ਸੋਨੇ ਨੂੰ ਵੇਖਿਆ ਤਾਂ ਉਹ ਬਹੁਤ ਖੁਸ਼ ਹੋਈ। ਉਸ ਦਿਨ ਤੋਂ ਬਾਅਦ ਉਹ ਕਦੇ ਗਰੀਬ ਨਹੀਂ ਰਹੇ। ਪਰ ਕੁਝ ਮਹੀਨਿਆਂ ਬਾਅਦ ਜੋ ਕੁਝ ਵੀ ਸੋਨੇ ਦਾ ਉਹਨਾਂ ਕੋਲ ਸੀ, ਉਹ ਖਤਮ ਹੋ ਗਿਆ। ਜਦ ਹੋਰ ਕੋਈ ਰਸਤਾ ਨਹੀਂ ਸੀ, ਜੈਕ ਫਿਰ ਤੋਂ ਬੀਨ ਦੇ ਪੇੜ ਤੇ ਚੜ੍ਹ ਕੇ ਉਸ ਰਾਖਸ਼ਸ ਦੇ ਘਰ ਪੁੱਜਿਆ। ਪਿਛਲੀ ਵਾਰ ਜਦੋਂ ਤੂੰ ਇੱਥੇ ਆਇਆ ਸੀ ਤਾਂ ਸਾਡਾ ਇੱਕ ਸੋਨੇ ਦਾ ਬੈਗ ਚੋਰੀ ਹੋ ਗਿਆ ਸੀ। ਪਰ ਫਿਰ ਵੀ ਉਹਨੇ ਜੈਕ ਨੂੰ ਪਿਆਰ ਨਾਲ ਅੰਦਰ ਬੁਲਾਇਆ। ਥੋੜ੍ਹੀ ਦੇਰ ਵਿੱਚ ਰਾਖਸ਼ਸ ਘਰ ਪਹੁੰਚਿਆ।
ਮੈਨੂੰ ਬੱਚੇ ਦੀ ਖੁਸ਼ਬੂ ਆ ਰਹੀ ਹੈ। ਕੱਚਾ ਜਾਂ ਪੱਕਾ, ਕਿਹੋ ਜਿਹਾ ਵੀ ਹੋਵੇ, ਮੈਂ ਉਹਨੂੰ ਲੱਭ ਕੇ ਰਹਾਂਗਾ।
ਰਾਖਸ਼ਸ ਦੀ ਆਵਾਜ਼ ਸੁਣਦੇ ਹੀ ਜੈਕ ਅਵਨ ਵਿੱਚ ਜਾ ਕੇ ਲੁਕ ਗਿਆ। ਖਾਣਾ ਹੋ ਜਾਣ ਮਗਰੋਂ ਰਾਖਸ਼ਸ ਨੇ ਆਪਣੀ ਘਰਵਾਲੀ ਨੂੰ ਮੁਰਗੀ ਲਿਆਉਣ ਦੇ ਲਈ ਕਿਹਾ। ਜਦੋਂ ਘਰਵਾਲੀ ਮੁਰਗੀ ਲੈ ਕੇ ਆਈ, ਉਹਨੇ ਉਸ ਮੁਰਗੀ ਨੂੰ ਅੰਡਾ ਦੇਣ ਲਈ ਕਿਹਾ। ਜੈਕ ਨੂੰ ਇਹ ਵੇਖ ਕੇ ਤਾਜਬ ਹੋਇਆ ਕਿ ਉਸ ਮੁਰਗੀ ਨੇ ਸੋਨੇ ਦਾ ਅੰਡਾ ਦਿੱਤਾ। ਤੇ ਜਦੋਂ ਰਾਖਸ਼ਸ ਸੌਂ ਗਿਆ, ਜੈਕ ਅਵਨ ਵਿੱਚੋਂ ਬਾਹਰ ਆਇਆ ਤੇ ਉਸਨੇ ਮੁਰਗੀ ਨੂੰ ਚੱਕਿਆ ਅਤੇ ਥੱਲੇ ਵੱਲ ਦੌੜਿਆ। ਸੋਨੇ ਦੇ ਅੰਡਿਆਂ ਦੀ ਵਜ੍ਹਾ ਨਾਲ ਜੈਕ ਤੇ ਉਹਦੀ ਮਾਂ ਫਿਰ ਤੋਂ ਅਮੀਰ ਹੋ ਗਏ ਸੀ। ਪਰ ਕੁਝ ਸਮੇਂ ਬਾਅਦ ਜੈਕ ਨੇ ਫਿਰ ਤੋਂ ਆਪਣਾ ਲੱਕ ਟਰਾਈ ਕਰਨ ਦੀ ਸੋਚੀ ਅਤੇ ਉਹ ਬੀਨ ਦੇ ਪੇੜ ਤੇ ਚੜ੍ਹ ਗਿਆ। ਇਸ ਵਾਰ ਉਹ ਰਾਖਸ਼ਸ ਦੇ ਘਰ ਵਿੱਚ ਚੁਪਕੇ ਨਾਲ ਵੜ ਗਿਆ, ਉਹਦੀ ਘਰਵਾਲੀ ਤੋਂ ਲੁਕਦੇ ਹੋਏ, ਅਤੇ ਵੱਡੇ ਜਿਹੇ ਕਾਪਰ ਦੇ ਪੌਟ ਵਿੱਚ ਜਾ ਕੇ ਲੁਕ ਕੇ ਬਹਿ ਗਿਆ। ਥੋੜ੍ਹੀ ਦੇਰ ਮਗਰੋਂ ਰਾਖਸ਼ਸ ਆਇਆ।
ਮੈਨੂੰ ਬੱਚੇ ਦੀ ਖੁਸ਼ਬੂ ਆ ਰਹੀ ਹੈ। ਕੱਚਾ ਜਾਂ ਪੱਕਾ, ਕਿਹੋ ਜਿਹਾ ਵੀ ਹੋਵੇ, ਮੈਂ ਉਹਨੂੰ ਲੱਭ ਕੇ ਰਹਾਂਗਾ।
ਇਸ ਵਾਰ ਰਾਖਸ਼ਸ ਦੀ ਘਰਵਾਲੀ ਨੇ ਜੈਕ ਨੂੰ ਪਕੜਵਾਉਣ ਦਾ ਤੈਅ ਕੀਤਾ। ਜੇ ਕੋਈ ਬੱਚਾ ਹੈ ਤਾਂ ਸ਼ਾਇਦ ਅਵਨ ਵਿੱਚ ਹੋਵੇਗਾ। ਜੈਕ ਕਿਤੇ ਹੋਰ ਲੁਕਿਆ ਸੀ। ਰਾਖਸ਼ਸ ਅਤੇ ਉਹਦੀ ਘਰਵਾਲੀ ਨੇ ਸਾਰਾ ਘਰ ਛਾਨ ਮਾਰਿਆ, ਪਰ ਉਹਨਾਂ ਨੂੰ ਬੱਚਾ ਨਹੀਂ ਮਿਲਿਆ।
ਖਾਣ ਤੋਂ ਬਾਅਦ ਰਾਖਸ਼ਸ ਨੇ ਸੋਨੇ ਦੀ ਵੀਣਾ ਟੇਬਲ ਤੇ ਰੱਖੀ ਅਤੇ ਉਹਨੂੰ ਵਜਣ ਦਾ ਹੁਕਮ ਦਿੱਤਾ। ਵੀਣਾ ਵਜਣ ਲੱਗੀ ਅਤੇ ਰਾਖਸ਼ਸ ਸੌਂ ਗਿਆ। ਇਸ ਵਾਰ ਜੈਕ ਨੂੰ ਇਹ ਵੀਣਾ ਕਿਸੇ ਵੀ ਕੀਮਤ ਤੇ ਹਾਸਲ ਕਰਨੀ ਸੀ। ਇਸ ਲਈ ਉਹ ਰਾਖਸ਼ਸ ਦੇ ਗੋਡਿਆਂ ਤੇ ਚੜ੍ਹਦਾ ਹੋਇਆ ਟੇਬਲ ਤੇ ਪਹੁੰਚਿਆ। ਪਰ ਕੁਝ ਅਜਿਹਾ ਹੋਇਆ ਜੋ ਉਹ ਸੋਚ ਵੀ ਨਹੀਂ ਸਕਦਾ ਸੀ। ਹੈਲਪ! ਵੀਣਾ ਚੀਖੀ। ਜੈਕ ਨੇ ਵੀਣਾ ਨੂੰ ਆਪਣੀ ਪਿੱਠ ਤੇ ਲੈ ਕੇ ਟੇਬਲ ਤੋਂ ਛਾਲ ਮਾਰੀ। ਰਾਖਸ਼ਸ ਉੱਠ ਗਿਆ ਅਤੇ ਜੈਕ ਦੇ ਪਿੱਛੇ ਦੌੜਿਆ। ਜੈਕ ਬੀਨ ਦੇ ਪੇੜ ਤੋਂ ਤੇਜ਼ੀ ਨਾਲ ਉਤਰਨ ਲੱਗਾ ਅਤੇ ਰਾਖਸ਼ਸ ਉਹਦੇ ਪਿੱਛੇ-ਪਿੱਛੇ। ਜਦ ਉਹ ਘਰ ਪਹੁੰਚਿਆ, ਜੈਕ ਨੇ ਆਪਣੀ ਮਾਂ ਨੂੰ ਬੁਲਾਇਆ।
ਮਾਂ, ਛੇਤੀ, ਤੇ ਆਰੀ ਵੀ ਨਾਲ ਲੈ ਆਈਂ।
ਉਹਨਾਂ ਨੇ ਬੀਨ ਦੇ ਪੇੜ ਨੂੰ ਕੱਟਣਾ ਸ਼ੁਰੂ ਕੀਤਾ। ਆਖਰ ਉਹਨਾਂ ਨੇ ਬੀਨ ਦੇ ਪੇੜ ਨੂੰ ਕੱਟ ਦਿੱਤਾ ਅਤੇ ਰਾਖਸ਼ਸ ਜ਼ੋਰ ਨਾਲ ਥੱਲੇ ਜ਼ਮੀਨ ਤੇ ਆ ਡਿੱਗਿਆ। ਉਹ ਦੋਨੋਂ ਰਾਖਸ਼ਸ ਤੋਂ ਬਚ ਗਏ ਸੀ।
ਸ਼ੁਕਰ ਹੈ ਰੱਬਾ, ਅਸੀਂ ਬਚ ਗਏ।
ਉਹ ਲੋਕ ਠੀਕ ਸੀ, ਪਰ ਜੈਕ ਨੂੰ ਆਪਣੀ ਹਰਕਤ ਤੇ ਕਾਫੀ ਪਛਤਾਵਾ ਹੋ ਰਿਹਾ ਸੀ। ਉਹ ਆਪਣੇ ਲਾਲਚ ਦੇ ਕਰਕੇ ਅੱਜ ਆਪਣੀ ਜਾਨ ਗਵਾਉਣ ਵਾਲਾ ਸੀ। ਉਹਨੇ ਆਪਣੀ ਮਾਂ ਨੂੰ ਵਾਅਦਾ ਕੀਤਾ ਕਿ ਉਹ ਕਦੇ ਵੀ ਚੋਰੀ ਨਹੀਂ ਕਰੇਗਾ ਅਤੇ ਉਹ ਕੱਲ੍ਹ ਤੋਂ ਬਹੁਤ ਮਿਹਨਤ ਕਰੇਗਾ। ਉਸ ਦਿਨ ਤੋਂ ਬਾਅਦ ਜੈਕ ਤੇ ਉਹਦੀ ਮਾਂ ਕਦੇ ਵੀ ਗਰੀਬ ਨਹੀਂ ਰਹੇ। ਹਾਂ, ਉਹਨਾਂ ਦੇ ਕੋਲ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਸੀ ਮਦਦ ਦੇ ਲਈ, ਪਰ ਜੈਕ ਨੇ ਵੀ ਕੰਮ ਕਰਨਾ ਨਹੀਂ ਛੱਡਿਆ। ਕਈ ਸਾਲ ਪਹਿਲਾਂ ਦੂਰ ਇੱਕ ਧਰਤੀ ਤੇ ਇੱਕ ਰਾਜਕੁਮਾਰ ਰਹਿੰਦਾ ਸੀ। ਹੁਣ ਰਾਜਕੁਮਾਰ ਵਿਆਹ ਦੇ ਲਾਇਕ ਹੋ ਚੁੱਕਿਆ ਸੀ, ਪਰ ਬਦਕਿਸਮਤੀ ਨਾਲ ਉਸ ਦੇ ਲਈ ਕਿਧਰੇ ਵੀ ਰਾਜਕੁਮਾਰੀ ਨਹੀਂ ਲੱਭ ਰਹੀ ਸੀ। ਆਪਣੀ ਰਾਜਕੁਮਾਰੀ ਨੂੰ ਲੱਭਣ ਦੇ ਲਈ ਉਹਨੇ ਪੂਰੀ ਦੁਨੀਆ ਦੀ ਯਾਤਰਾ ਕੀਤੀ। ਪੜੋਸ ਦੇ ਮੁਲਕ ਦੀ ਵੀ ਸਾਰੀਆਂ ਰਾਜਕੁਮਾਰੀਆਂ ਨੇ ਰਾਜਕੁਮਾਰ ਨੂੰ ਮਿਲਣ ਦੇ ਲਈ ਰਾਜ ਮਹਿਲ ਦਾ ਦੌਰਾ ਕੀਤਾ, ਪਰ ਰਾਜਕੁਮਾਰ ਨੂੰ ਸਹੀ ਰਾਜਕੁਮਾਰੀ ਚੁਣਨ ਦਾ ਪ੍ਰਯਾਸ ਕਰਨ ਵਿੱਚ ਮੁਸ਼ਕਲ ਹੋ ਰਹੀ ਸੀ।
ਉਸ ਦੇ ਪਿਤਾ ਰਾਜਾ ਚਾਹੁੰਦੇ ਸੀ ਕਿ ਉਹਨਾਂ ਦੇ ਬੇਟੇ ਨੂੰ ਅਸਲੀ ਰਾਜਕੁਮਾਰੀ ਮਿਲ ਜਾਵੇ। ਐਨੇ ਸਾਲ ਕੋਸ਼ਿਸ਼ ਕਰਨ ਦੇ ਬਾਅਦ ਉਹਨੇ ਸਹੀ ਰਾਜਕੁਮਾਰੀ ਨੂੰ ਪਾਣ ਦੀ ਪੂਰੀ ਉਮੀਦ ਖੋ ਦਿੱਤੀ ਸੀ। ਦੁਖਦ, ਨਿਰਾਸ਼ਾਜਨਕ ਅਤੇ ਗਹਿਰੇ ਵਿਚਾਰਾਂ ਦੇ ਰਾਜਕੁਮਾਰ ਨੇ ਆਪਣਾ ਜੀਵਨ ਜੀਣਾ ਜਾਰੀ ਰੱਖਿਆ। ਰਾਜਾ ਤੇ ਰਾਣੀ ਅਸਲ ਵਿੱਚ ਉਹਦੀ ਹਾਲਤ ਨੂੰ ਵੇਖ ਕੇ ਬਹੁਤ ਦੁਖੀ ਸੀ। ਇੱਕ ਹੋਰ ਦੁਖੀ ਰਾਤ ਸੀ ਜਦੋਂ ਉਹ ਸੋਚ ਰਹੇ ਸੀ ਕਿ ਅਚਾਨਕ ਇੱਕ ਵੱਡਾ ਤੂਫਾਨ ਸ਼ੁਰੂ ਹੋ ਗਿਆ। ਜ਼ੋਰਦਾਰ ਬਾਰਿਸ਼ ਹੋਣ ਲੱਗ ਪਈ, ਬਿਜਲੀ ਚਮਕ ਰਹੀ ਸੀ ਅਤੇ ਬੱਦਲਾਂ ਦੀ ਗੜਗੜ ਦੀ ਆਵਾਜ਼ ਮਹਿਲ ਵਿੱਚ ਗੂੰਜਣ ਲੱਗ ਪਈ। ਰਾਜਕੁਮਾਰ ਸੌਣ ਦੀ ਕੋਸ਼ਿਸ਼ ਕਰਨ ਵਿੱਚ ਮੁਸ਼ਕਲ ਮਹਿਸੂਸ ਕਰ ਰਿਹਾ ਸੀ, ਕਿਉਂਕਿ ਉਸ ਨੂੰ ਆਪਣੀ ਖਿੜਕੀ ਤੋਂ ਕੜਕਦੀ ਬਿਜਲੀ ਨਜ਼ਰ ਆ ਰਹੀ ਸੀ ਅਤੇ ਦੂਜੇ ਪਾਸੇ ਉਹ ਆਪਣੇ ਭਵਿੱਖ ਦੀ ਰਾਜਕੁਮਾਰੀ ਦੇ ਬਾਰੇ ਸੋਚ ਰਿਹਾ ਸੀ। ਮਹਿਲ ਵਿੱਚ ਸਾਰੀਆਂ ਆਵਾਜ਼ਾਂ ਦੇ ਸ਼ੋਰ ਵਿੱਚ ਇੱਕ ਨੌਕਰ ਨੇ ਮਹਿਸੂਸ ਕੀਤਾ ਕਿ ਕੋਈ ਦਰਵਾਜ਼ਾ ਖੜਕਾ ਰਿਹਾ ਹੈ। ਉਹਨੇ ਦਰਵਾਜ਼ਾ ਖੋਲ੍ਹਿਆ ਤਾਂ ਵੇਖਿਆ ਕਿ ਬਾਰਿਸ਼ ਵਿੱਚ ਭਿੱਜੀ ਹੋਈ ਇੱਕ ਕੁੜੀ ਕੰਬਦੀ ਹੋਈ ਖੜ੍ਹੀ ਸੀ। ਪੂਰੇ ਰਾਜ ਵਿੱਚ ਗਰੀਬ ਜਵਾਨ ਕੁੜੀਆਂ ਵਿੱਚੋਂ ਉਹ ਹਾਲੇ ਵੀ ਬਹੁਤ ਸੋਹਣੀ ਤੇ ਨਾਜ਼ੁਕ ਲੱਗ ਰਹੀ ਸੀ। ਬੜੀ ਮੁਸ਼ਕਲ ਨਾਲ ਉਹਨੇ ਗੱਲ ਕੀਤੀ, ਕੀ ਤੁਸੀਂ ਮੈਨੂੰ ਕਿਰਪਾ ਕਰਕੇ ਅੰਦਰ ਆਣ ਦਿਓਗੇ? ਮੈਂ ਇਕੱਲੀ ਹਾਂ। ਨੌਕਰ ਨੂੰ ਉਸ ਤੇ ਦਇਆ ਆ ਗਈ ਅਤੇ ਉਸਨੇ ਉਸੇ ਵੇਲੇ ਰਾਜਾ ਰਾਣੀ ਨੂੰ ਖਬਰ ਕੀਤੀ।
ਅਸੀਂ ਇਸ ਵੇਲੇ ਕਿਸੇ ਫਰਿਆਦੀ ਨੂੰ ਅੰਦਰ ਆਉਣ ਤੋਂ ਮਨ੍ਹਾ ਨਹੀਂ ਕਰ ਸਕਦੇ। ਉਸ ਨੂੰ ਅੰਦਰ ਲਿਆਓ।
ਰਾਜਾ ਨੇ ਉਸੇ ਵੇਲੇ ਪਹਿਰੇਦਾਰ ਨੂੰ ਇਸ ਬਾਰੇ ਸੂਚਨਾ ਦਿੱਤੀ ਅਤੇ ਹੁਕਮ ਦਿੱਤਾ। ਗਾਰਡ ਨੇ ਕੁੜੀ ਨੂੰ ਅੰਦਰ ਬੁਲਾਇਆ ਅਤੇ ਹਾਲ ਕਮਰੇ ਵਿੱਚ ਚਿਮਨੀ ਦੇ ਸਾਹਮਣੇ ਬਿਠਾ ਦਿੱਤਾ। ਕੁੜੀ ਦੇ ਭਿੱਜੇ ਕੱਪੜੇ ਵੇਖ ਕੇ ਰਾਣੀ ਨੇ ਨੌਕਰ ਨੂੰ ਹੁਕਮ ਦਿੱਤਾ ਕਿ ਉਹ ਕੁੜੀ ਦੇ ਲਈ ਸੋਹਣੇ ਕੱਪੜੇ ਲੈ ਆਵੇ। ਰਾਣੀ ਨੇ ਕੁੜੀ ਤੋਂ ਕੱਲੇ ਵਿੱਚ ਪੁੱਛਿਆ, ਅਜਿਹੇ ਮੌਸਮ ਵਿੱਚ ਰਾਤ ਦੇ ਵੇਲੇ ਕੀ ਮੈਂ ਪੁੱਛ ਸਕਦੀ ਹਾਂ ਕਿ ਤੂੰ ਕੀ ਲੱਭ ਰਹੀ ਸੀ? ਮੈਂ ਇੱਕ ਦੂਰ ਦੇਸ਼ ਦੀ ਰਾਜਕੁਮਾਰੀ ਹਾਂ। ਮੇਰੇ ਮਹਿਲ ਤੇ ਸਾਡੇ ਦੁਸ਼ਮਣਾਂ ਨੇ ਹਮਲਾ ਕੀਤਾ ਹੈ। ਮੈਨੂੰ ਬਚਾਉਣ ਦੇ ਲਈ ਮੇਰੇ ਮਾਪਿਓ ਨੇ ਮੈਨੂੰ ਗੁਪਤ ਰੂਪ ਤੇ ਦੋ ਸੈਨਿਕਾਂ ਦੇ ਨਾਲ ਭੇਜ ਦਿੱਤਾ, ਪਰ ਅੱਧੀ ਰਾਤ ਦੇ ਬਾਅਦ ਤੂਫਾਨ ਦੇ ਕਰਕੇ ਅਸੀਂ ਇੱਕ ਦੂਜੇ ਤੋਂ ਅਲੱਗ ਹੋ ਗਏ ਤੇ ਮੈਂ ਇੱਥੇ ਆ ਗਈ। ਮੈਨੂੰ ਅੰਦਰ ਆਣ ਦੇਣ ਦੇ ਲਈ ਧੰਨਵਾਦ। ਰਾਣੀ ਦੇ ਲਈ ਯਕੀਨ ਕਰਨਾ ਔਖਾ ਹੋ ਗਿਆ ਸੀ, ਪਰ ਉਸ ਤੋਂ ਵੀ ਜ਼ਿਆਦਾ ਔਖਾ ਸੀ ਉਹਨੂੰ ਮਹਿਲ ਤੋਂ ਬਾਹਰ ਭੇਜਣਾ।
ਰਾਜਕੁਮਾਰ ਇਹ ਜਾਣਨ ਦੇ ਲਈ ਉਤਾਵਲਾ ਸੀ ਕਿ ਇਹ ਰਹੱਸਮਈ ਕੁੜੀ ਕੌਣ ਹੈ। ਉਹ ਉਸ ਨਾਲ ਮਿਲਣਾ ਚਾਹੁੰਦਾ ਸੀ। ਉਸ ਵੇਲੇ ਕੁੜੀ ਨੇ ਰਾਣੀ ਦੇ ਦਿੱਤੇ ਹੋਏ ਕੱਪੜੇ ਪਾਏ ਸੀ। ਉਹਦੇ ਵਾਲ ਵੀ ਹੁਣ ਸੁੱਕ ਗਏ ਸੀ ਤੇ ਹੁਣ ਉਹਨੂੰ ਜ਼ਰਾ ਚੰਗਾ ਲੱਗ ਰਿਹਾ ਸੀ। ਹੁਣ ਉਹ ਹੋਰ ਵੀ ਸੋਹਣੀ ਤੇ ਪਿਆਰੀ ਲੱਗ ਰਹੀ ਸੀ। ਜਿਵੇਂ ਹੀ ਰਾਜਕੁਮਾਰ ਕਮਰੇ ਵਿੱਚ ਦਾਖਲ ਹੋਇਆ, ਉਹ ਉਹਦੇ ਰੂਪ ਤੇ ਖੂਬਸੂਰਤੀ ਤੇ ਵਿਸ਼ਵਾਸ ਨਾ ਕਰ ਸਕਿਆ। ਉਹਦੀ ਮੌਜੂਦਗੀ ਤੇ ਉਹ ਮਹਿਲ ਹੋ ਗਿਆ। ਪਰ ਫਿਰ ਵੀ ਉਹ ਇਹ ਜਾਣਨਾ ਚਾਹੁੰਦਾ ਸੀ ਕਿ ਉਹ ਅਸਲ ਵਿੱਚ ਰਾਜਕੁਮਾਰੀ ਹੀ ਸੀ। ਰਾਣੀ ਨੇ ਕਿਹਾ ਕਿ ਉਹ ਹਾਲਾਤ ਨੂੰ ਸੰਭਾਲ ਲਵੇਗੀ ਅਤੇ ਪਤਾ ਲਾਵੇਗੀ ਕਿ ਇਹ ਸੱਚ ਵਿੱਚ ਰਾਜਕੁਮਾਰੀ ਹੈ ਜਾਂ ਨਹੀਂ। ਕੀ ਉਹ ਅਸਲ ਵਿੱਚ ਰਾਜਕੁਮਾਰੀ ਹੈ? ਅਸੀਂ ਅੱਜ ਰਾਤੀ ਪਤਾ ਲਾਵਾਂਗੇ। ਰਾਜਕੁਮਾਰ ਤੇ ਰਾਜਕੁਮਾਰੀ ਨੇ ਦੇਰ ਰਾਤ ਤੱਕ ਗੱਲਾਂ ਕੀਤੀਆਂ। ਰਾਜਕੁਮਾਰ ਉਹਦੇ ਬਾਰੇ ਹੋਰ ਜਾਣਨ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਬਹੁਤ ਉਤਾਵਲਾ ਸੀ। ਰਾਣੀ ਨੇ ਮਹਿਮਾਨਾਂ ਦਾ ਕਮਰਾ ਰਾਜਕੁਮਾਰੀ ਦੇ ਲਈ ਤਿਆਰ ਕਰਵਾ ਦਿੱਤਾ ਤੇ ਉਸ ਦੇ ਬਿਸਤਰ ਦੇ ਥੱਲੇ ਇੱਕ ਮਟਰ ਰੱਖਿਆ ਅਤੇ ਉਸ ਨੂੰ ਸੱਤ ਗੱਦਿਆਂ ਨਾਲ ਢੱਕ ਦਿੱਤਾ। ਉਹ ਕੁੜੀ ਉਸ ਰਾਤ ਉਸ ਅਜੀਬ ਬਿਸਤਰ ਤੇ ਸੁੱਤੀ ਜੋ ਉਹਦੇ ਲਈ ਤਿਆਰ ਕੀਤਾ ਗਿਆ ਸੀ। ਦੂਜੀ ਸਵੇਰ ਰਾਣੀ ਨੇ ਉਸ ਕੁੜੀ ਦੇ ਉੱਠਣ ਦਾ ਇੰਤਜ਼ਾਰ ਕੀਤਾ ਅਤੇ ਜਦ ਉਹ ਜਾਗੀ ਤਾਂ ਉਸ ਤੋਂ ਪੁੱਛਿਆ, ਕੱਲ੍ਹ ਰਾਤ ਚੰਗੀ ਨੀਂਦ ਆਈ? ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਤੁਸੀਂ ਮੈਨੂੰ ਆਸਰਾ ਦਿੱਤਾ, ਪਰ ਮੈਨੂੰ ਸੌਣ ਦੀ ਕੋਸ਼ਿਸ਼ ਵਿੱਚ ਬਹੁਤ ਮੁਸ਼ਕਲ ਹੋਈ। ਅੱਛਾ, ਸੱਚੀ? ਕੀ ਮੈਂ ਪੁੱਛ ਸਕਦੀ ਹਾਂ ਕਿਉਂ? ਮੇਰੇ ਸਰੀਰ ਵਿੱਚ ਦਰਦ ਹੈ, ਮੇਰੀ ਪਿੱਠ ਦਰਦ ਕਰ ਰਹੀ ਹੈ। ਇੰਜ ਲੱਗਦਾ ਹੈ ਜਿਵੇਂ ਪੂਰੀ ਰਾਤ ਮੈਂ ਕਿਸੇ ਸਖਤ ਚੀਜ਼ ਤੇ ਸੁੱਤੀ ਸੀ। ਰਾਣੀ ਨੂੰ ਇਸੇ ਜਵਾਬ ਦਾ ਇੰਤਜ਼ਾਰ ਸੀ। ਉਸ ਨੂੰ ਪਤਾ ਸੀ ਕਿ ਸਿਰਫ ਇੱਕ ਰਾਜਕੁਮਾਰੀ ਹੀ ਗੱਦੇ ਦੀ ਸੱਤ ਪਰਤਾਂ ਵਿੱਚ ਢੱਕੇ ਬਿਸਤਰ ਦੇ ਅੰਦਰ ਅਜਿਹੀ ਬੇਆਰਾਮੀ ਮਹਿਸੂਸ ਕਰ ਸਕਦੀ ਹੈ। ਓਹ! ਉਹ ਰਾਜਕੁਮਾਰ ਦੇ ਕੋਲ ਗਈ ਅਤੇ ਜੋ ਕੁਝ ਹੋਇਆ ਉਹਨੂੰ ਦੱਸਿਆ। ਇਹ ਸਭ ਸੁਣ ਕੇ ਅਤੇ ਆਖਰਕਾਰ ਇਹ ਜਾਣ ਕੇ ਕਿ ਉਹ ਇੱਕ ਅਸਲੀ ਰਾਜਕੁਮਾਰੀ ਹੈ, ਰਾਜਕੁਮਾਰ ਆਪਣੀ ਖੁਸ਼ੀ ਲੁਕੋ ਨਹੀਂ ਸਕਿਆ। ਰਾਜਕੁਮਾਰ ਨੇ ਰਾਜਾ ਨੂੰ ਕਿਹਾ ਕਿ ਉਹ ਰਾਜਕੁਮਾਰੀ ਨਾਲ ਵਿਆਹ ਕਰਨਾ ਚਾਹੁੰਦਾ ਹੈ ਅਤੇ ਰਾਜਾ ਨੇ ਉਹਦੀ ਇੱਛਾ ਮੰਨ ਲਈ। ਰਾਜਕੁਮਾਰ ਨੇ ਕਿਹਾ ਕਿ ਜਦ ਤੱਕ ਉਹਦੇ ਰਾਜ ਵਿੱਚ ਯੁੱਧ ਖਤਮ ਨਾ ਹੋ ਜਾਵੇ, ਉਹ ਉਹਨਾਂ ਦੇ ਮਹਿਲ ਵਿੱਚ ਰਹਿ ਸਕਦੀ ਹੈ ਤੇ ਉਹਨਾਂ ਨੇ ਉਹਨਾਂ ਦੇ ਦੇਸ਼ ਨੂੰ ਬਚਾਉਣ ਵਿੱਚ ਮਦਦ ਦੇ ਲਈ ਆਪਣੀ ਸੈਨਾ ਵੀ ਭੇਜ ਦਿੱਤੀ। ਅਤੇ ਛੇਤੀ ਰਾਜਕੁਮਾਰ ਨੇ ਰਾਜਕੁਮਾਰੀ ਦੇ ਸਾਹਮਣੇ ਵਿਆਹ ਦਾ ਪ੍ਰਸਤਾਵ ਰੱਖਿਆ।
ਕੀ ਤੂੰ ਮੇਰੇ ਨਾਲ ਵਿਆਹ ਕਰੇਂਗੀ, ਰਾਜਕੁਮਾਰੀ?
ਉਸ ਰਾਤ ਰਾਜਕੁਮਾਰ ਨੇ ਮਟਰ ਨੂੰ ਇੱਕ ਕੱਚ ਦੀ ਡਿੱਬੀ ਵਿੱਚ ਰੱਖਿਆ ਅਤੇ ਪੱਕਾ ਕੀਤਾ ਕਿ ਇਹ ਮਹਿਲ ਦੇ ਸਭ ਤੋਂ ਚੰਗੇ ਕੋਨੇ ਵਿੱਚ ਰੱਖਿਆ ਜਾਏ। ਕਈ ਸਾਲਾਂ ਤੱਕ ਜਿਨ੍ਹਾਂ ਨੂੰ ਪਿਆਰ ਤੇ ਯਕੀਨ ਸੀ, ਅਜਿਹੇ ਲੋਕ ਇਸ ਮਟਰ ਨੂੰ ਵੇਖਣ ਆਉਂਦੇ ਸੀ। ਰਾਜਕੁਮਾਰ ਤੇ ਰਾਜਕੁਮਾਰੀ ਦੀ ਇਹ ਕਹਾਣੀ ਕਈ ਸਾਲਾਂ ਤੋਂ ਸੁਣਾਈ ਜਾ ਰਹੀ ਹੈ।
ਇੱਕ ਸਮੇਂ ਦੀ ਗੱਲ ਹੈ, ਜੰਗਲ ਵਿੱਚ ਇੱਕ ਨਿੱਕੇ ਜਿਹੇ ਘਰ ਵਿੱਚ ਮਦਰ ਗੋਟ ਅਤੇ ਉਹਨਾਂ ਦੀਆਂ ਪਿਆਰੀਆਂ ਲਿਟਲ ਗੋਟਸ ਮੌਜ ਮਸਤੀ ਨਾਲ ਰਹਿੰਦੀਆਂ ਸੀ। ਲਿਟਲ ਗੋਟਸ ਬਹੁਤ ਪਿਆਰੀਆਂ ਲੱਗਦੀਆਂ ਸੀ, ਖਿਲੌਣਿਆਂ ਵਰਗੀਆਂ। ਸਾਰੀਆਂ ਮਾਵਾਂ ਦੀ ਤਰ੍ਹਾਂ ਮਦਰ ਗੋਟ ਵੀ ਆਪਣੇ ਜਵਾਕਾਂ ਨਾਲ ਬਹੁਤ ਪਿਆਰ ਕਰਦੀ ਸੀ। ਉਹ ਸਾਰੇ ਜੰਗਲੀ ਜਾਨਵਰਾਂ ਤੋਂ ਉਹਨਾਂ ਦੀ ਰੱਖਿਆ ਕਰਦੀ ਸੀ। ਇੱਕ ਦਿਨ ਖਾਣਾ ਲੱਭਣ ਬਾਹਰ ਜਾਣ ਤੋਂ ਪਹਿਲਾਂ ਉਹਨੇ ਆਪਣੀ ਲਿਟਲ ਗੋਟਸ ਨੂੰ ਕੋਲ ਬੁਲਾਇਆ ਅਤੇ ਕਿਹਾ, ਮੇਰੇ ਪਿਆਰੇ ਜਵਾਕੋ, ਮੈਂ ਜੰਗਲ ਵਿੱਚ ਜਾ ਰਹੀ ਹਾਂ, ਕਿਸੇ ਲਈ ਵੀ ਬੂਹਾ ਨਾ ਖੋਲ੍ਹਣਾ। ਜੇ ਭੇੜੀਆ ਅੰਦਰ ਆ ਗਿਆ ਤਾਂ ਸਾਨੂੰ ਸਾਰਿਆਂ ਨੂੰ ਖਾ ਜਾਵੇਗਾ। ਉਹ ਭੇਸ ਬਦਲ-ਬਦਲ ਕੇ ਤੁਹਾਨੂੰ ਠੱਗਣਾ ਚਾਹੇਗਾ। ਪਰ ਅਸੀਂ ਉਹਨੂੰ ਪਛਾਣਾਂਗੇ ਕਿਵੇਂ? ਭੇੜੀਏ ਦੀ ਆਵਾਜ਼ ਬਹੁਤ ਰੁੱਖੀ ਹੈ ਅਤੇ ਮੇਰੀ ਆਵਾਜ਼ ਬਹੁਤ ਮਿੱਠੀ। ਰੁੱਖੀ ਆਵਾਜ਼ ਸੁਣ ਕੇ ਤੁਸੀਂ ਸਮਝ ਜਾਣਾ ਕਿ ਉਹ ਭੇੜੀਆ ਹੀ ਹੈ। ਇਹ ਬੋਲ ਕੇ ਨਿਕਲਦੇ ਸਮੇਂ ਮਦਰ ਗੋਟ ਨੂੰ ਕੁਝ ਯਾਦ ਆਇਆ ਅਤੇ ਉਹਨੇ ਮੁੜ ਕੇ ਕਿਹਾ, ਇੱਕ ਹੋਰ ਗੱਲ, ਭੇੜੀਏ ਦੇ ਪੈਰ ਕਾਲੇ ਨੇ ਅਤੇ ਮੇਰੇ ਚਿੱਟੇ, ਤੇ ਤੁਸੀਂ ਪੈਰ ਵੇਖ ਕੇ ਵੀ ਪਛਾਣ ਸਕਦੇ ਹੋ। Don't worry mummy, ਅਸੀਂ ਵੱਡੇ ਹੋ ਗਏ ਹਾਂ, ਅਸੀਂ ਸਾਂਭ ਲਵਾਂਗੇ। ਮਦਰ ਗੋਟ ਨੇ ਇੱਕ ਇੱਕ ਕਰਕੇ ਆਪਣੇ ਸਾਰੇ ਜਵਾਕਾਂ ਨੂੰ ਚੁੰਮਿਆ ਅਤੇ ਫੇਰ ਜੰਗਲ ਵੱਲ ਤੁਰ ਪਈ। ਭੇੜੀਆ ਇਹ ਸਭ ਕੁਝ ਵੇਖ ਰਿਹਾ ਸੀ ਦੂਰੋਂ। ਮਦਰ ਗੋਟ ਦੇ ਜਾਣ ਪਿੱਛੋਂ ਉਹ ਥੋੜੀ ਦੇਰ ਹੋਰ ਰੁਕਿਆ ਅਤੇ ਫਿਰ ਉਹਨਾਂ ਦੇ ਘਰ ਪਹੁੰਚ ਕੇ ਬੂਹੇ ਤੇ ਨੌਕ ਕਰਨ ਲੱਗ ਪਿਆ। ਕੌਣ ਹੈ ਉੱਥੇ?
ਮੇਰੇ ਪਿਆਰੇ ਬੱਚੋ, ਚਲੋ ਦਰਵਾਜ਼ਾ ਖੋਲੋ। ਵੇਖੋ, ਤੁਹਾਡੀ ਮੰਮੀ ਤੁਹਾਡੇ ਲਈ ਖਾਣਾ ਲੈ ਕੇ ਆਈ ਹੈ।
ਪਰ ਲਿਟਲ ਗੋਟਸ ਨੇ ਭੇੜੀਏ ਦੀ ਭਾਰੀ ਆਵਾਜ਼ ਪਛਾਣ ਲਈ। ਬੂਹੇ ਦੇ ਦੂਜੇ ਪਾਸਿਓਂ ਉਹ ਸਭ ਚਿੱਲਾਏ, ਤੁਸੀਂ ਸਾਡੀ ਮੰਮੀ ਨਹੀਂ ਹੋ। ਉਹਨਾਂ ਦੀ ਆਵਾਜ਼ ਬਹੁਤ ਪਿਆਰੀ ਅਤੇ ਮਿੱਠੀ ਹੈ। ਤੂੰ ਸਾਨੂੰ ਬੁੱਧੂ ਨਹੀਂ ਬਣਾ ਸਕਦਾ ਭੇੜੀਏ। ਭੇੜੀਏ ਨੂੰ ਬਹੁਤ ਗੁੱਸਾ ਆਇਆ ਕਿਉਂਕਿ ਉਹ ਲਿਟਲ ਗੋਟਸ ਨੂੰ ਠੱਗ ਨਹੀਂ ਸਕਿਆ ਤੇ ਉਹਨੇ ਇੱਕ ਚੌਕ ਦਾ ਪੀਸ ਖਾ ਲਿੱਤਾ। ਹੁਣ ਉਹਦੀ ਆਵਾਜ਼ ਭੋਰਾ ਮਿੱਠੀ ਹੋ ਗਈ ਤੇ ਉਹ ਫੇਰ ਉਹਨਾਂ ਦੇ ਘਰ ਗਿਆ ਅਤੇ ਨੌਕ ਕੀਤਾ।
ਇਸ ਬਾਰੀ ਭੇੜੀਏ ਨੇ ਆਪਣੀ ਮਿੱਠੀ ਆਵਾਜ਼ ਵਿੱਚ ਗੱਲ ਕੀਤੀ।
ਮੇਰੇ ਪਿਆਰੇ ਬੱਚੋ, ਦਰਵਾਜ਼ਾ ਖੋਲੋ, ਮੈਂ ਤੁਹਾਡੀ ਮੰਮੀ ਆ। ਮੈਂ ਸਾਰਿਆਂ ਦੇ ਲਈ ਖਾਣਾ ਲੈ ਕੇ ਆਈ ਹਾਂ।
ਇਸ ਬਾਰੀ ਮਿੱਠੀ ਆਵਾਜ਼ ਸੁਣ ਕੇ ਲਿਟਲ ਗੋਟਸ ਨੂੰ ਲੱਗਿਆ ਕਿ ਇਹ ਉਹਨਾਂ ਦੀ ਮੰਮੀ ਹੀ ਹੈ। ਬੂਹਾ ਖੋਲਣ ਹੀ ਵਾਲੇ ਸੀ ਕਿ ਉਹਨਾਂ ਵਿੱਚੋਂ ਇੱਕ ਚਿੱਲਾਇਆ, ਰੁਕੋ ਰੁਕੋ, ਪਹਿਲਾਂ ਬੂਹੇ ਥੱਲੋਂ ਪੈਰ ਵੇਖਦੇ ਹਾਂ। ਜਦੋਂ ਉਹਨਾਂ ਨੇ ਵੇਖਿਆ ਤਾਂ ਭੇੜੀਏ ਦੇ ਕਾਲੇ ਪੈਰ ਦਿਸੇ ਅਤੇ ਉਹ ਸਾਰੇ ਚਿੱਲਾਣ ਲੱਗ ਪਏ, ਅਸੀਂ ਬੂਹਾ ਨਹੀਂ ਖੋਲਾਂਗੇ। ਮੰਮੀ ਦੇ ਪੈਰ ਕਾਲੇ ਨਹੀਂ ਨੇ, ਉਹਨਾਂ ਦੇ ਪੈਰ ਚਿੱਟੇ ਨੇ, ਤੁਸੀਂ ਭੇੜੀਏ ਹੋ। ਆਪਣਾ ਗੁੱਸਾ ਪੀ ਕੇ ਭੇੜੀਆ ਉੱਥੋਂ ਨਿਕਲਿਆ। ਹੁਣ ਉਹ ਬੇਕਰੀ ਗਿਆ। ਬੇਕਰ ਭੇੜੀਏ ਨੂੰ ਵੇਖ ਕੇ ਹੈਰਾਨ ਰਹਿ ਗਿਆ।
ਮੈਂ ਹੁਣ ਸ਼ਾਕਾਹਾਰੀ ਹੋ ਗਿਆ ਹਾਂ। ਹੁਣ ਤੋਂ ਪੈਸਟਰੀ ਖਾਵਾਂਗਾ। ਥੋੜਾ ਆਟਾ ਦਿਓਗੇ?
ਭੇੜੀਆ ਬੇਕਰੀ ਤੋਂ ਆਟਾ ਲੈ ਕੇ ਨਿਕਲਿਆ। ਘਰ ਦੇ ਨੇੜੇ ਆ ਕੇ ਆਟਾ ਉਹਨੇ ਆਪਣੇ ਪੈਰਾਂ ਤੇ ਮਲ ਲਿਆ। ਹੁਣ ਉਹਦੇ ਪੈਰ ਚਿੱਟੇ ਹੋ ਗਏ। ਹੁਣ ਤੀਜੀ ਬਾਰੀ ਚਲਾਕ ਭੇੜੀਏ ਨੇ ਬੂਹੇ ਉੱਤੇ ਨੌਕ ਕੀਤਾ।
ਮੇਰੇ ਪਿਆਰੇ ਬੱਚੋ, ਦਰਵਾਜ਼ਾ ਖੋਲੋ, ਮੈਂ ਤੁਹਾਡੀ ਮੰਮੀ ਆ। ਮੈਂ ਸਾਰਿਆਂ ਦੇ ਲਈ ਖਾਣਾ ਲੈ ਕੇ ਆਈ ਹਾਂ।
ਪਹਿਲਾਂ ਪੈਰ ਵਿਖਾਓ ਤਾਂ ਹੀ ਪਤਾ ਚੱਲੇ ਕਿ ਤੁਸੀਂ ਮੰਮੀ ਹੀ ਹੋ। ਭੇੜੀਏ ਨੇ ਉਹਨਾਂ ਨੂੰ ਆਟੇ ਨਾਲ ਚਿੱਟੇ ਕੀਤੇ ਹੋਏ ਪੈਰ ਵਿਖਾਏ। ਜਦੋਂ ਲਿਟਲ ਗੋਟਸ ਨੇ ਚਿੱਟੇ ਪੈਰ ਵੇਖੇ ਤਾਂ ਉਹਨਾਂ ਨੇ ਸਮਝਿਆ ਕਿ ਉਹਨਾਂ ਦੀ ਮਾਂ ਹੈ ਅਤੇ ਬੂਹਾ ਖੋਲ ਦਿੱਤਾ। ਫੇਰ ਕੀ, ਉਹਨਾਂ ਦੇ ਸਾਹਮਣੇ ਸੀ ਭੇੜੀਆ। ਲਿਟਲ ਗੋਟਸ ਡਰ ਗਏ ਸੀ ਅਤੇ ਘਬਰਾ ਕੇ ਚਿੱਲਾਣ ਲੱਗੇ।
ਕਿੱਥੇ ਭੱਜੋਗੇ? ਮੈਂ ਫੜ ਹੀ ਲਵਾਂਗਾ।
ਇੱਕ ਜਵਾਕ ਟੇਬਲ ਦੇ ਥੱਲੇ ਲੁਕ ਗਿਆ, ਦੂਜਾ ਬਿਸਤਰੇ ਵਿੱਚ, ਤੀਜਾ ਚਿਮਨੀ ਵਿੱਚ ਗਿਆ ਅਤੇ ਚੌਥਾ ਕਿਚਨ ਵਿੱਚ ਜਾ ਕੇ ਲੁਕ ਗਿਆ। ਪੰਜਵਾਂ ਅਲਮਾਰੀ ਵਿੱਚ ਜਾ ਕੇ ਬਹਿ ਗਿਆ, ਛੇਵਾਂ ਪਰਦੇ ਦੇ ਪਿੱਛੇ ਅਤੇ ਸੱਤਵਾਂ ਘੜੀ ਦੇ ਅੰਦਰ। ਪਰ ਭੇੜੀਆ ਚਲਾਕ ਸੀ ਅਤੇ ਸਾਰਿਆਂ ਨੂੰ ਉਹਨੇ ਇੱਕ ਇੱਕ ਕਰਕੇ ਫੜ ਲਿਆ।
ਖੜ ਜਾਓ, ਇੱਥੇ ਆਓ। ਮੈਂ ਤੁਹਾਨੂੰ ਛੱਡਾਂਗਾ ਨਹੀਂ। ਖੜ ਜਾਓ।
ਸਿਰਫ ਘੜੀ ਵਿੱਚ ਲੁਕਣ ਵਾਲੇ ਨੂੰ ਉਹ ਫੜ ਨਹੀਂ ਸਕਿਆ। ਉਹਦਾ ਢਿੱਡ ਭਰ ਚੁੱਕਿਆ ਸੀ, ਇਸ ਕਰਕੇ ਉਹਨੇ ਜ਼ਿਆਦਾ ਸੋਚਿਆ ਨਹੀਂ ਅਤੇ ਉੱਥੋਂ ਨਿਕਲ ਗਿਆ। ਉੱਥੇ ਇੱਕ ਵੱਡਾ ਮੈਦਾਨ ਸੀ, ਜਿੱਥੇ ਇੱਕ ਪੇੜ ਦੇ ਥੱਲੇ ਉਹ ਨੱਕ ਬਜਾ ਕੇ ਸੌਣ ਲੱਗਿਆ।
ਥੋੜੀ ਦੇਰ ਬਾਅਦ ਮਦਰ ਗੋਟ ਘਰ ਪਹੁੰਚੀ। ਬੂਹਾ ਖੁੱਲ੍ਹਾ ਵੇਖ ਕੇ ਸਮਝ ਗਈ ਕਿ ਕੁਝ ਹੋਇਆ ਹੈ ਅਤੇ ਉਹ ਚਿੱਲਾਣ ਲੱਗੀ, ਮੇਰੇ ਜਵਾਕ! ਘਰ ਵਿੱਚ ਆਂਦੇ ਹੀ ਉਹ ਘਬਰਾ ਗਈ। ਸਾਰਾ ਫਰਨੀਚਰ ਡਿੱਗਿਆ ਹੋਇਆ ਸੀ, ਪਰਦੇ ਫਟੇ ਹੋਏ, ਬਿਸਤਰਾ ਖਿਲਰਿਆ ਹੋਇਆ ਸੀ, ਸਰਾਣਾ ਅਤੇ ਚਾਦਰ ਇੱਧਰ ਉੱਧਰ ਪਏ ਸੀ। ਮਦਰ ਗੋਟ ਆਪਣੇ ਜਵਾਕਾਂ ਨੂੰ ਕਿਤੇ ਨਹੀਂ ਲੱਭ ਸਕੀ। ਇੱਕ ਇੱਕ ਕਰਕੇ ਉਹਨੇ ਨਾਂ ਲੈ ਕੇ ਵੀ ਸੱਦਿਆ, ਪਰ ਕੋਈ ਨਹੀਂ ਮਿਲਿਆ। ਫਿਰ ਉਹਨੇ ਸੱਤਵੇਂ ਦਾ ਨਾਂ ਸੱਦਿਆ ਤਾਂ ਇੱਕ ਆਵਾਜ਼ ਆਈ, ਮੈਂ ਘੜੀ ਦੇ ਅੰਦਰ ਹਾਂ ਮੰਮੀ। ਮਦਰ ਗੋਟ ਛੇਤੀ ਛੇਤੀ ਘੜੀ ਕੋਲ ਪਹੁੰਚੀ, ਜਵਾਕ ਨੂੰ ਬਾਹਰ ਕੱਢਿਆ ਅਤੇ ਗਲੇ ਨਾਲ ਲਾਇਆ। ਲਿਟਲ ਗੋਟ ਨੇ ਸਾਰੀ ਕਹਾਣੀ ਆਪਣੀ ਮਾਂ ਨੂੰ ਦੱਸੀ। ਭੇੜੀਆ ਆਇਆ ਸੀ ਭੇਸ ਬਦਲ ਕੇ ਅਤੇ ਸਾਨੂੰ ਲੱਗਿਆ ਤੁਸੀਂ ਹੋ। ਉਹ ਮੇਰੇ ਸਾਰੇ ਭਰਾਵਾਂ ਨੂੰ ਖਾ ਗਿਆ। ਮਦਰ ਗੋਟ ਨੂੰ ਬਹੁਤ ਬੁਰਾ ਲੱਗਿਆ। ਉਹ ਬਹੁਤ ਰੋਈ ਆਪਣੇ ਜਵਾਕਾਂ ਵਾਸਤੇ। ਆਪਣੇ ਸਿਰਫ ਇੱਕ ਜਵਾਕ ਨਾਲ ਉਹ ਘਰ ਤੋਂ ਬਾਹਰ ਨਿਕਲੀ ਤਾਂ ਹੀ ਉਹਨਾਂ ਨੂੰ ਭੇੜੀਆ ਸੁੱਤਾ ਹੋਇਆ ਦਿਸਿਆ। ਉਹਦਾ ਨੱਕ ਇੰਨੀ ਤੇਜ਼ ਵੱਜ ਰਿਹਾ ਸੀ ਕਿ ਪੇੜ ਦੇ ਪੱਤੇ ਵੀ ਹਿੱਲ ਰਹੇ ਸੀ। ਮਦਰ ਗੋਟ ਭੇੜੀਏ ਨੂੰ ਥੋੜੀ ਦੇਰ ਵੇਖਦੀ ਰਹੀ। ਉਹਨੇ ਵੇਖਿਆ ਕਿ ਉਹਦੇ ਢਿੱਡ ਦੇ ਅੰਦਰ ਕੁਝ ਹਿੱਲ ਰਿਹਾ ਹੈ। ਹਾਏ ਰੱਬਾ, ਲੱਗਦਾ ਹੈ ਮੇਰੇ ਜਵਾਕ ਉਹਦੇ ਢਿੱਡ ਦੇ ਅੰਦਰ ਜਿੰਦੇ ਨੇ। ਉਹਨੇ ਇੱਕ ਪਲਾਨ ਸੋਚਿਆ ਅਤੇ ਆਪਣੇ ਜਵਾਕ ਨੂੰ ਕਿਹਾ, ਘਰੋਂ ਮੇਰੇ ਲਈ ਇੱਕ ਸੂਈ ਧਾਗਾ ਅਤੇ ਕੈਂਚੀ ਲੈ ਕੇ ਆ ਛੇਤੀ। ਲਿਟਲ ਗੋਟ ਘਰ ਜਾਣ ਲੱਗਿਆ ਤਾਂ ਮਦਰ ਗੋਟ ਨੇ ਛੇ ਵੱਡੇ ਪੱਥਰ ਇਕੱਠੇ ਕੀਤੇ। ਥੋੜੀ ਦੇਰ ਵਿੱਚ ਲਿਟਲ ਗੋਟ ਸੂਈ ਧਾਗਾ ਅਤੇ ਕੈਂਚੀ ਲੈ ਕੇ ਪਹੁੰਚਿਆ। ਜਿਵੇਂ ਮਦਰ ਗੋਟ ਨੇ ਭੇੜੀਏ ਦਾ ਢਿੱਡ ਕੱਟਿਆ, ਉਹਨੂੰ ਉੱਤੇ ਹੀ ਆਪਣਾ ਇੱਕ ਜਵਾਕ ਦਿਸਿਆ ਅਤੇ ਬਾਕੀ ਵੀ ਇੱਕ ਤੋਂ ਬਾਅਦ ਇੱਕ ਦਿਸੇ। ਸਾਰੇ ਸਲਾਮਤ ਸੀ। ਮਦਰ ਗੋਟ ਬੜੀ ਖੁਸ਼ ਹੋਈ। ਸਾਰੇ ਜਵਾਕਾਂ ਨੇ ਮਦਰ ਗੋਟ ਨੂੰ ਹੱਗ ਕੀਤਾ।
Mummy, Mummy, we love you, we love you.
ਸਾਰੇ ਬਹੁਤ ਖੁਸ਼ ਸੀ। <laughs> ਮੇਰੇ ਜਵਾਕੋ, ਤੁਸੀਂ ਸਾਰੇ ਠੀਕ ਹੋ ਨਾ? ਮਦਰ ਗੋਟ ਨੇ ਭੇੜੀਏ ਦੇ ਅੰਦਰ ਸਾਰੇ ਪੱਥਰ ਭਰ ਦਿੱਤੇ। ਫੇਰ ਉਹਨੇ ਉਹਦੇ ਢਿੱਡ ਨੂੰ ਸੂਈ ਧਾਗੇ ਨਾਲ ਸੀ ਦਿੱਤਾ। ਭੇੜੀਆ ਐਨੀ ਡੂੰਘੀ ਨੀਂਦ ਵਿੱਚ ਸੀ ਕਿ ਉਹਨੂੰ ਕੁਝ ਪਤਾ ਹੀ ਨਹੀਂ ਲੱਗਿਆ। ਭੇੜੀਆ ਜਦੋਂ ਜਾਗਿਆ, ਖੜਾ ਹੋਇਆ, ਉਹਦਾ ਢਿੱਡ ਦਰਦ ਕਰ ਰਿਹਾ ਸੀ। ਉਹਨੂੰ ਲੱਗਿਆ ਕਈ ਸਾਰੇ ਲਿਟਲ ਗੋਟਸ ਦੀ ਵਜ੍ਹਾ ਨਾਲ ਦਰਦ ਹੋ ਰਿਹਾ ਹੈ। ਉਹਨੂੰ ਬਹੁਤ ਪਿਆਸ ਲੱਗੀ। ਉਹ ਨਦੀ ਵੱਲ ਗਿਆ ਪਾਣੀ ਪੀਣ। ਤੁਰਦੇ ਵੇਲੇ ਢਿੱਡ ਵਿੱਚ ਪੱਥਰ ਇੱਕ ਦੂਜੇ ਨਾਲ ਟਕਰਾਣ ਲੱਗੇ।
ਢਿੱਡ ਇੰਨਾ ਭਾਰੀ ਤੇ ਭਰਿਆ ਹੋਇਆ ਲੱਗ ਰਿਹਾ ਹੈ, ਜਿਵੇਂ ਮੈਂ ਪੱਥਰ ਹੀ ਖਾਧੇ ਹੋਣ।
ਉਹ ਪਾਣੀ ਪੀਣ ਵਾਸਤੇ ਝੁਕਿਆ। ਪੱਥਰਾਂ ਦੇ ਬੋਝ ਕਰਕੇ ਉਹ ਨਦੀ ਵਿੱਚ ਡਿੱਗ ਪਿਆ।
ਬਚਾਓ, ਬਚਾਓ, ਮੈਂ ਡੁੱਬ ਰਿਹਾ, ਕੋਈ ਮੈਨੂੰ ਬਚਾਓ, ਬਚਾਓ, ਮੈਂ ਡੁੱਬ ਰਿਹਾ, ਮੈਂ ਡੁੱਬ ਰਿਹਾ, ਬਚਾਓ, ਬਚਾਓ, ਬਚਾਓ।
ਉਹ ਬਹੁਤ ਚਿੱਲਾਇਆ, ਪਰ ਕੋਈ ਨਹੀਂ ਆਇਆ। ਪੱਥਰਾਂ ਦਾ ਵਜ਼ਨ ਉਹਨੂੰ ਪਾਣੀ ਵਿੱਚ ਡੂੰਘੇ ਲੈ ਗਏ। ਮਦਰ ਗੋਟ ਅਤੇ ਲਿਟਲ ਗੋਟਸ ਨੇ ਜਦੋਂ ਇਹ ਵੇਖਿਆ ਤਾਂ ਉਹ ਨਦੀ ਵੱਲ ਗਏ।
ਭੇੜੀਆ ਡੁੱਬ ਗਿਆ, ਭੇੜੀਆ ਡੁੱਬ ਗਿਆ।
ਸਾਰੇ ਮਿਲ ਕੇ ਝੂਮਣ ਲੱਗੇ। ਉਸ ਦਿਨ ਤੋਂ ਬਾਅਦ ਮਦਰ ਗੋਟ ਤੇ ਉਹਨਾਂ ਦੇ ਸੱਤੋਂ ਜਵਾਕ ਘਰ ਵਿੱਚ ਮੌਜ ਮਸਤੀ ਨਾਲ ਰਹੇ।